ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰੀਏ। ਸਿੱਖਾਂ ਦੇ ਸਿਰਾਂ ਦੇ ਕਿਵੇਂ ਮੁੱਲ ਪੈਂਦੇ ਰਹੇ, ਕਿਵੇਂ ਸਿੱਖਾਂ ਤੇ ਪਹਿਲੇ ਦਿਨੋਂ ਹੀ ਤਸ਼ੱਦਦ ਦਾ ਦੌਰ ਚੱਲਿਆ ਔਰ ਕਿਸ ਤਰੀਕੇ ਦੇ ਨਾਲ ਸਿੱਖ ਸੰਕਟਮਈ ਸਮੇਂ ਦੇ ਦੌਰ ਦੇ ਵਿੱਚ ਵੀ ਅਥਾਹ ਪਰਮੇਸ਼ਰ ਦੇ ਪਿਆਰ ਦੇ ਵਿੱਚ ਭਿੱਜ ਕੇ ਕੁਰਬਾਨੀਆਂ ਵੀ ਦਿੰਦੇ ਰਹੇ। ਸੱਤ ਅਪ੍ਰੈਲ ਸਤਾਰਾਂ ਸੌ ਅਠਤਾਲੀ ਈਸਵੀ ਮੀਰ ਮਨੂੰ ਲਾਹੌਰ ਤੇ ਮੁਲਤਾਨ ਦਾ ਨਵਾਂ ਸੂਬੇਦਾਰ ਬਣਿਆ। ਉਸ ਨੇ ਦੀਵਾਨ ਕੌੜਾ ਮੱਲ ਨੂੰ ਆਪਣਾ ਦੀਵਾਨ ਥਾਪਿਆ। ਮੀਰ ਮਨੂੰ ਨੇ ਆਪਣੇ ਸੂਬੇ ਦਾ ਪ੍ਰਬੰਧ ਠੀਕ ਕਰਨ ਪਿੱਛੋਂ ਸਿੱਖਾਂ ਨੂੰ ਖਤਮ ਕਰਨ ਲਈ ਗਸ਼ਤੀ ਫੌਜ ਛੱਡ ਦਿੱਤੀ। ਸਿੱਖ ਉਸ ਦਾ ਇਲਾਕਾ ਛੱਡ ਕੇ ਦੂਜੇ ਸੂਬਿਆਂ ਦੇ ਵਿੱਚ ਚਲੇ ਗਏ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਜਥੇ ਸਮੇਤ ਜਲੰਧਰ ਦੇ ਫੌਜਦਾਰ ਅਦੀਨਾ ਬੇਗ ਦੇ ਪਾਸ ਜਾ ਕੇ ਭਰਤੀ ਹੋ ਗਿਆ। ਔਰ ਸਮੇਂ-ਸਮੇਂ ਕੋਈ ਵੀ ਸਰਕਾਰ ਹੋਵੇ, ਭਰਾ ਮਾਰੂ ਜੰਗ ਕਰਾਉਣ ਦੇ ਵਿੱਚ ਬੜੀ ਹੁਸ਼ਿਆਰ ਰਹਿੰਦੀ ਹੈ। ਇਹਨਾਂ ਨੇ ਵੀ ਇੱਕ ਚਾਲ ਚੱਲੀ। ਸਤਾਰਾਂ ਸੌ ਅਠਤਾਲੀ ਈਸਵੀ ਦੀ ਦੀਵਾਲੀ ਸਮੇਂ ਸਿੱਖ ਅੰਮ੍ਰਿਤਸਰ ਵਿੱਚ ਇਕੱਠੇ ਹੋਏ। ਮੀਰ ਮਨੂੰ ਨੇ ਸਿੱਖਾਂ ਨੂੰ ਖਤਮ ਕਰਨ ਲਈ ਆਪਣੇ ਜਰਨੈਲਾਂ ਨੂੰ ਫੌਜ ਦੇ ਕੇ ਭੇਜਿਆ ਤੇ ਜਲੰਧਰ ਦੇ ਫੌਜਦਾਰ ਨੂੰ ਵੀ ਹੁਕਮ ਭੇਜ ਦਿੱਤਾ ਕਿ ਉਹ ਵੀ ਆਪਣੀ ਫੌਜ ਲੈ ਕੇ ਸਿੱਖਾਂ ਨੂੰ ਫੜਨ ਲਈ ਅੰਮ੍ਰਿਤਸਰ ਪੁੱਜੇ। ਇਸ ਵੇਲੇ ਪੰਜ ਸੌ ਸਿੰਘਾਂ ਨੇ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਪਨਾਹ ਲੈ ਲਈ ਸੀ। ਬਾਕੀ ਦੇ ਸਿੱਖ ਜੰਗਲਾਂ ਵਿੱਚ ਚਲੇ ਗਏ। ਲਾਹੌਰ ਤੇ ਜਲੰਧਰ ਦੀ ਫੌਜ ਨੇ ਆ ਕੇ ਕਿਲ੍ਹੇ ਨੂੰ ਘੇਰਾ ਪਾ ਲਿਆ, ਪਰ ਦੋ ਮਹੀਨੇ ਦੇ ਘੇਰੇ ਪਿੱਛੋਂ ਵੀ ਸਿੰਘਾਂ ਨੇ ਹਾਰ ਨਾ ਮੰਨੀ। ਕਿਲ੍ਹੇ ਨੂੰ ਘੇਰਾ ਪਾਉਣ ਵਾਲੀ ਸ਼ਾਹੀ ਫੌਜ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਆਪਣੇ ਜਥੇ ਨਾਲ ਸ਼ਾਮਲ ਸੀ ਔਰ ਮੁਗਲ ਹਕੂਮਤ ਦੀ ਚਾਲ ਸੀ ਕਿ ਸਾਡੇ ਕੋਲੋਂ ਸਿੱਖ ਹਾਰ ਨਹੀਂ ਸਕਦੇ, ਸਾਡੇ ਕੋਲੋਂ ਸਿੱਖ ਖਤਮ ਨਹੀਂ ਹੋ ਸਕਦੇ, ਸਿੱਖਾਂ ਦੇ ਕੋਲੋਂ ਹੀ ਸਿੱਖਾਂ ਨੂੰ ਖਤਮ ਕਰਵਾ ਦਿੱਤਾ ਜਾਵੇ। ਜਦੋਂ ਜੱਸਾ ਸਿੰਘ ਰਾਮਗੜ੍ਹੀਆ ਘੇਰੇ ਦੇ ਵਿੱਚ ਸ਼ਾਮਲ ਹੋ ਗਿਆ ਤੇ ਪਿਆਰਿਓ, ਅਖੀਰ ਜਿਹੜਾ ਪੰਜ ਸੌ ਸਿੰਘ ਰਾਮ ਰੌਣੀ ਕਿਲ੍ਹੇ ਦੇ ਵਿੱਚ ਸੀ, ਉਹਨਾਂ ਨੇ ਹੁਣ ਇੱਕ ਮੀਟਿੰਗ ਕੀਤੀ, ਇੱਕ ਐਲਾਨ ਕੀਤਾ। ਇਸ ਤੋਂ ਅੱਗੇ ਆਪਣੇ ਕੋਲ ਰਸਦ ਪਾਣੀ ਵੀ ਖਤਮ ਹੋ ਚੁੱਕਿਆ ਹੈ, ਹੁਣ ਸਾਡੇ ਕੋਲ ਰਸਦ ਪਾਣੀ ਵੀ ਨਹੀਂ, ਹੁਣ ਸਾਡਾ ਇੱਕੋ ਇੱਕ ਮਕਸਦ ਹੱਲ ਰਹਿ ਗਿਆ ਹੈ, ਕਿਉਂਕਿ ਦੂਜੇ ਬੰਨੇ ਫੌਜ ਦੇ ਵਿੱਚ ਮੁਗਲ ਹਕੂਮਤ ਦੇ ਨਾਲ ਨਾਲ ਸਾਨੂੰ ਸਾਡੇ ਸਿੱਖ ਜਥੇਦਾਰਾਂ ਨਾਲ ਵੀ ਲੜਨਾ ਪਵੇਗਾ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਫੌਜ ਇਸ ਵੇਲੇ ਅਦੀਨਾ ਬੇਗ ਦੀ ਫੌਜ ਦੇ ਨਾਲ ਹੈ। ਸੋ ਇੱਕ ਅਰਦਾਸਾ ਸੋਧਿਆ ਗਿਆ ਕਿ ਹੁਣ ਭਰਾ ਮਾਰੂ ਜੰਗ ਹੋਵੇਗੀ, ਹੁਣ ਸਾਡੇ ਤੇ ਸਾਡੇ ਭਰਾ ਹਮਲਾ ਕਰਨਗੇ, ਅਸੀਂ ਉਹਨਾਂ 'ਤੇ ਹਮਲਾ ਕਰਾਂਗੇ, ਉਹ ਸਾਨੂੰ ਮਾਰਨਗੇ, ਅਸੀਂ ਉਹਨਾਂ ਨੂੰ ਮਾਰਾਂਗੇ। ਤੇ ਕਹਿਣ ਦਾ ਭਾਵ ਕਿ ਅਸੀਂ ਆਪਣੇ ਹੱਕਾਂ ਵਾਸਤੇ ਜੂਝਣਾ ਹੈ। ਸਾਡੇ ਭਰਾਵਾਂ ਨੇ ਸਾਡੇ ਉੱਤੇ ਮੁਗਲ ਹਕੂਮਤ ਦੇ ਨਾਲ ਰਲ ਕੇ ਜ਼ਬਰ ਕਰਨਾ ਹੈ। ਸੋ ਆਓ ਇੱਕ ਪ੍ਰਣ ਕਰੀਏ, ਇੱਕ ਅਰਦਾਸ ਕਰੀਏ ਕਿ ਅਸੀਂ ਸ਼ਹੀਦੀਆਂ ਪਾਵਾਂਗੇ, ਸ਼ਹੀਦੀ ਨੂੰ ਤਰਜੀਹ ਦੇਵਾਂਗੇ, ਜਾਂ ਜਿੱਤਾਂਗੇ ਜਾਂ ਸ਼ਹੀਦ ਹੋਵਾਂਗੇ। ਸੋ ਜਿਸ ਵੇਲੇ ਪਿਆਰੇ ਹੋਏ ਐਲਾਨ ਹੋ ਗਿਆ, ਕਿਲ੍ਹੇ ਦੇ ਵਿੱਚ ਜੈਕਾਰੇ ਛੱਡੇ ਗਏ, ਬਾਹਰ ਦੂਰ ਫੌਜ ਲੈ ਕੇ ਅਦੀਨਾ ਬੇਗ ਅੱਗੇ ਬੈਠੇ ਨੇ। ਜੱਸਾ ਸਿੰਘ ਰਾਮਗੜ੍ਹੀਆ ਸਾਹਮਣੇ ਜਿਸ ਵੇਲੇ ਉਹਨੇ ਖਾਲਸੇ ਦੀ ਅਰਦਾਸ ਤੇ ਜੈਕਾਰਿਆਂ ਦੀ ਆਵਾਜ਼ ਸੁਣੀ, ਉਸ ਦੇ ਮਨ ਦੇ ਵਿੱਚ ਇੱਕ ਆਇਆ ਕਿ ਅਸੀਂ ਕਿਉਂ ਆਪਸ ਵਿੱਚ ਲੜ ਕੇ ਮਰੀਏ, ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ, ਅਸੀਂ ਅਬਦਾਲੀ ਦੀਆਂ, ਅਦੀਨਾ ਬੇਗ ਦੀਆਂ ਫੌਜਾਂ ਦੇ ਵਿਰੁੱਧ ਲੜਾਂਗੇ। ਸੋ ਪਿਆਰਿਓ, ਉਸੇ ਵੇਲੇ ਜੱਸਾ ਸਿੰਘ ਰਾਮਗੜ੍ਹੀਏ ਨੇ ਇੱਕ ਤੀਰ ਦੇ ਅੱਗੇ ਬੰਨ੍ਹ ਕੇ ਚਿੱਠੀ ਭੇਜੀ ਔਰ ਨਾਲ ਹੀ ਬੇਨਤੀ ਕੀਤੀ ਕਿ ਤੁਸੀਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦੇਵੋ ਨਿਝੱਕ ਹੋ ਕੇ, ਸਤਿਗੁਰੂ ਸਾਡੇ ਵਿੱਚ ਹਾਜ਼ਰ ਨਾਜ਼ਰ ਹੈ, ਅਸੀਂ ਤੁਹਾਡੇ ਨਾਲ ਆ ਕੇ ਰਲਾਂਗੇ ਤੇ ਰਲ ਕੇ ਅਸੀਂ ਇਸ ਫੌਜ ਦਾ ਸਫਾਇਆ ਕਰਾਂਗੇ। ਜਿਸ ਵੇਲੇ ਪਿਆਰੇ ਵਿੱਚ ਚਿੱਠੀ ਅੰਦਰੋਂ ਪੜ੍ਹੀ ਗਈ, ਉੱਚੀ ਉੱਚੀ ਜੈਕਾਰੇ ਲਾਏ ਗਏ ਔਰ ਉਹਨਾਂ ਜੈਕਾਰਿਆਂ ਦੀ ਬਦੌਲਤ ਕਿਲ੍ਹੇ ਦਾ ਗੇਟ ਖੋਲ੍ਹ ਦਿੱਤਾ ਗਿਆ।
ਔਰ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਭਰਾਵਾਂ ਦੇ ਵਿੱਚ ਜਾ ਕੇ ਰਲ ਗਿਆ। ਜਿਸ ਵੇਲੇ ਭਰਾਵਾਂ ਦੇ ਵਿੱਚ ਜਾ ਕੇ ਰਲਿਆ ਤੇ ਜਿਹੜੀਆਂ ਬਾਹਰ ਜਲੰਧਰ ਦੇ ਫੌਜਦਾਰ ਦੀ ਫੌਜ ਸੀ, ਲਾਹੌਰ ਵਾਲੀ ਸ਼ਾਹੀ ਫੌਜ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਜੱਸਾ ਸਿੰਘ ਆਪਣੇ ਸਾਥੀਆਂ ਨਾਲ ਰਲ ਗਿਆ ਹੈ, ਤੇ ਫਿਰ ਉਹ ਸਾਰਾ ਮਾਲ ਅਸਬਾਬ ਛੱਡ ਕੇ, ਸਾਰਾ ਘੇਰਾ ਪੱਟ ਕੇ ਉੱਥੋਂ ਵਾਪਸ ਚਲੇ ਗਏ। ਔਰ ਇਸ ਤਰ੍ਹਾਂ ਕਰਕੇ ਜਿਹੜੀ ਇੱਕ ਵੱਡੀ ਭਰਾ ਮਾਰੂ ਜੰਗ ਹੋਣ ਤੋਂ ਟਲ ਗਈ ਔਰ ਖਾਲਸਾ ਖਾਲਸੇ ਦੇ ਨਾਲ ਜਾ ਰਲਿਆ। ਇਹ ਹੁੰਦੀ ਹੈ ਪਿਆਰਿਓ ਅਰਦਾਸ ਦੀ ਤਾਕਤ। ਅਬਦਾਲੀ ਦੇ ਦੂਜੇ ਹਮਲੇ ਦੀ ਖਬਰ ਸੁਣ ਕੇ ਮੀਰ ਮਨੂੰ ਨੇ ਸਿੱਖਾਂ ਨਾਲ ਸੁਲ੍ਹਾ ਕਰ ਲਈ, ਗੜ੍ਹੀ ਦਾ ਘੇਰਾ ਉਠਾ ਲਿਆ, ਸਿੱਖਾਂ ਨੂੰ ਪੱਟੀ ਦੇ ਇਲਾਕੇ ਵਿੱਚ ਗੁਜ਼ਾਰੇ ਲਈ ਜਗੀਰ ਦੇ ਦਿੱਤੀ, ਜਿਸ ਨਾਲ ਸੂਬੇ ਵਿੱਚ ਸ਼ਾਂਤੀ ਹੋ ਗਈ। ਦਸੰਬਰ ਸਤਾਰਾਂ ਸੌ ਇਕਵੰਜਾ ਈਸਵੀ ਨੂੰ ਅਬਦਾਲੀ ਦੇ ਤੀਜੇ ਹੱਲੇ ਸਮੇਂ ਇੱਕ ਦਿਨ ਸਰਦਾਰ ਸੁੱਖਾ ਸਿੰਘ ਦਾ ਜਥਾ ਸ਼ਾਮ ਨੂੰ ਦਰਿਆ ਰਾਵੀ ਦੇ ਦੂਜੇ ਪਾਸੇ ਤੋਂ ਅਬਦਾਲੀ ਦੀ ਫੌਜ ਦੀ ਇੱਕ ਟੁਕੜੀ ਨਾਲ ਮੁੱਠ ਭੇੜ ਪਿੱਛੋਂ ਆਪਣੇ ਡੇਰੇ ਨੂੰ ਆ ਰਿਹਾ ਸੀ ਕਿ ਉਸ ਉੱਪਰ ਲਾਹੌਰ ਦੀ ਫੌਜ ਨੇ ਤੋਪਾਂ ਦੇ ਗੋਲੇ ਵਰ੍ਹਾ ਦਿੱਤੇ। ਖਾਲਸਾ ਸਰਦਾਰ ਇਸ ਦੁਰਘਟਨਾ ਪਿੱਛੋਂ ਮੀਰ ਮਨੂੰ ਦਾ ਸਾਥ ਛੱਡ ਕੇ ਵਾਪਸ ਅੰਮ੍ਰਿਤਸਰ ਚਲਾ ਆਇਆ। ਛੇ ਮਾਰਚ ਸਤਾਰਾਂ ਸੌ ਬਵੰਜਾ ਈਸਵੀ ਨੂੰ ਜਲੰਧਰ ਦੇ ਫੌਜਦਾਰ ਨੇ ਦੀਵਾਨ ਕੌੜਾ ਮੱਲ ਨੂੰ ਇੱਕ ਪਠਾਨ ਪਾਸੋਂ ਮਰਵਾ ਦਿੱਤਾ, ਜਿਸ ਕਰਕੇ ਮੀਰ ਮਨੂੰ ਦੀ ਫੌਜ ਅਬਦਾਲੀ ਪਾਸੋਂ ਹਾਰ ਗਈ। ਮੀਰ ਮਨੂੰ ਨੇ ਸਿੰਘਾਂ ਨੂੰ ਆਪਣੇ ਹਾਰ ਦਾ ਜ਼ਿੰਮੇਵਾਰ ਠਹਿਰਾਇਆ, ਸਿੱਖਾਂ ਨੂੰ ਖਤਮ ਕਰਨ ਲਈ ਉਹਨਾਂ ਦੇ ਪਿੱਛੇ ਪੈ ਗਿਆ। ਮੀਰ ਮਨੂੰ ਨੇ ਸਿੱਖਾਂ ਦੀ ਜਗੀਰ ਜ਼ਬਤ ਕਰ ਲਈ, ਸਿੱਖਾਂ ਨੂੰ ਖਤਮ ਕਰਨ ਲਈ ਗਸ਼ਤੀ ਫੌਜ ਛੱਡ ਦਿੱਤੀ। ਸਿੰਘਾਂ ਦੇ ਸਿਰਾਂ ਦੇ ਮੁੱਲ ਐਲਾਨ ਦਿੱਤੇ, ਕੋਈ ਵੀ ਸਿੱਖ ਦਾ ਸਿਰ ਲਿਆਵੇ ਦਸ ਰੁਪਏ ਇਨਾਮ ਦਿੱਤਾ ਜਾਵੇਗਾ। ਉਸ ਵੇਲੇ ਪਿਆਰਿਓ ਲਾਲਚ ਦੇ ਵਿੱਚ ਆਣ ਕੇ ਲੋਕਾਂ ਨੇ ਬੜਾ ਤਸ਼ੱਦਦ ਕੀਤਾ। ਸਿੰਘ ਤਾਂ ਪਹਿਲਾਂ ਹੀ ਛੰਭਾਂ ਤੇ ਜੰਗਲਾਂ ਦੇ ਵਿੱਚ ਬੈਠੇ ਸਨ। ਹੁਣ ਜਿਹੜਾ ਕੋਈ ਕਾਬੂ ਆ ਜਾਂਦਾ ਉਹਦਾ ਸਿਰ ਉਤਾਰ ਕੇ ਲਾਹੌਰ ਦਰਬਾਰ ਵਿੱਚ ਲਿਜਾ ਕੇ ਦਸ ਰੁਪਈਏ ਇਨਾਮ ਲਿਆ ਜਾਂਦਾ। ਪਰ ਪਿਆਰਿਓ ਅਖੀਰ ਲਾਲਚ ਵੱਧਦਾ ਗਿਆ, ਸਿੰਘ ਪਿੰਡਾਂ ਵਿੱਚ ਘਟਦੇ ਗਏ। ਹੁਣ ਕੀ ਕੀਤਾ ਗਿਆ ਕਿ ਨੌਜਵਾਨ ਬੀਬੀਆਂ ਦੇ ਸਿਰ ਲਾਹ ਕੇ ਲਿਜਾਣੇ ਸ਼ੁਰੂ ਕੀਤੇ ਗਏ। ਪਰ ਜਿਸ ਵੇਲੇ ਉਹਨਾਂ ਨੂੰ ਪੇਸ਼ ਕੀਤਾ ਗਿਆ, ਇਹ ਵੇਖ ਕੇ ਪਤਾ ਨਹੀਂ ਕਿਸ ਤਰ੍ਹਾਂ ਮੁਸਲਮਾਨਾਂ, ਪਠਾਨਾਂ, ਅਬਦਾਲੀਆਂ ਦੇ ਮਨ ਦੇ ਵਿੱਚ ਇੱਕ ਗੱਲ ਆਈ ਕਿ ਇਹ ਤਾਂ ਬੀਬੀਆਂ ਦੇ ਸਿਰ ਲੱਗਦੇ ਨੇ, ਕੰਨ ਵਿੱਝੇ ਹੋਏ ਨੇ। ਸੋ ਹੁਣ ਉਹਨਾਂ ਨੇ ਜਿਹੜੇ ਕੰਨ ਸੀਗੇ ਉਹ ਵਿੰਨੇ ਸਿਰ, ਉਹਨਾਂ ਦਾ ਇਨਾਮ ਦੇਣਾ ਬੰਦ ਕਰ ਦਿੱਤਾ, ਕਿਉਂਕਿ ਉਹਨਾਂ ਨੇ ਸੋਚਿਆ ਕਿ ਇਹ ਬਿਲਕੁਲ ਨਾਇਨਸਾਫੀ ਹੈ, ਇਹ ਬੀਬੀਆਂ ਦੇ ਸਿਰ ਨੇ, ਇਹਨਾਂ ਦਾ ਇਨਾਮ ਦਾ ਹੱਕਦਾਰ ਕੋਈ ਨਹੀਂ ਬਣਦਾ। ਸੋ ਕਹਿਣ ਦਾ ਭਾਵ ਕਿ ਇੱਕ ਸਮਾਂ ਐਸਾ ਆਇਆ, ਜਿਹੜੀਆਂ ਅੱਜ ਕੱਲ੍ਹ ਸਾਡੇ ਗੱਭਰੂ ਨੌਜਵਾਨ ਚਾਅ ਨਾਲ ਮੁੰ- ਕੰਨਾਂ ਦੇ ਵਿੱਚ ਮੁੰਦਰਾਂ ਪਾਉਂਦੇ ਨੇ, ਉਹ ਪਿਆਰੇ ਉਸ ਵੇਲੇ ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਬੱਚੇ ਸਨ, ਮਾਤਾਵਾਂ ਆਪਣੇ ਬੱਚਿਆਂ ਦੇ ਕੰਨ ਵਿੰਨ੍ਹ ਕੇ ਉਹਨਾਂ ਦੇ ਕੰਨਾਂ ਦੇ ਵਿੱਚ ਵਾਲੀਆਂ ਪਾ ਦਿੰਦੀਆਂ ਸਨ, ਨੱਕ ਦੇ ਵਿੱਚ ਨੱਥਾਂ ਪਾ ਦਿੰਦੇ ਸਨ। ਉਹ ਜ਼ਮਾਨਾ ਐਸਾ ਸੀ। ਅੱਜ ਇੱਕ ਸ਼ੌਂਕ ਪ੍ਰਚਲਿਤ ਹੋ ਗਿਆ, ਜਿਸ ਦਾ ਕਰਕੇ ਲੋਕ ਇਹ ਸ਼ੌਂਕ ਨਾਲ ਪਾਉਂਦੇ ਨੇ, ਪਰ ਹਕੀਕਤ ਇਹ ਹੈ ਉਸ ਵੇਲੇ ਜ਼ਬਰ ਤੋਂ ਡਰਦਿਆਂ ਬੱਚਿਆਂ ਦੇ ਕੰਨ ਨੱਕ ਵਿੰਨ੍ਹ ਦਿੱਤੇ ਜਾਂਦੇ ਸਨ। ਸੋ ਗੁਰੂ ਸਵਾਰਿਓ, ਉਸ ਵੇਲੇ ਫਿਰ ਜਦੋਂ ਪਤਾ ਲੱਗਾ ਕਿ ਇਹ ਸਿਰ ਨੌਜਵਾਨ ਬੀਬੀਆਂ ਦੇ ਕਤਲ ਕਰਕੇ ਲੈ ਕੇ ਆ ਰਹੇ ਨੇ, ਪਿਆਰਿਓ, ਫਿਰ ਉਹਦੇ ਉੱਤੇ ਰੋਕ ਲੱਗ ਗਈ। ਫਿਰ ਸਿੱਖ ਕੌਮ ਦੀਆਂ ਨੌਜਵਾਨ ਬੀਬੀਆਂ ਤੇ ਇਹਨਾਂ ਦੇ ਕਤਲ ਹੋਣੋਂ ਵੀ ਬੰਦ ਹੋ ਗਏ। ਸੋ ਕਹਿਣ ਦਾ ਭਾਵ ਇੱਕ ਬੰਨੇ ਤਾਂ ਇਹ ਐਲਾਨ ਕਰ ਦਿੱਤਾ ਗਿਆ ਔਰ ਦੂਜੇ ਬੰਨੇ ਇਹ ਐਲਾਨ ਕਰ ਦਿੱਤਾ ਕਿ ਸਿੰਘਾਂ ਤੇ ਉਹਨਾਂ ਦੇ ਬੀਵੀ ਬੱਚਿਆਂ ਦੀ ਸੂਹ ਦੇਣ ਵਾਲੇ ਨੂੰ ਇਨਾਮ ਦੇਣੇ ਸ਼ੁਰੂ ਕਰਤੇ। ਲੋਕੀ ਪੈਸੇ ਦੇ ਲਾਲਚ ਵਿੱਚ ਫਸ ਕੇ ਸਿੰਘਾਂ ਨੂੰ ਗ੍ਰਿਫਤਾਰ ਕਰਾਉਣ ਲੱਗੇ। ਲਾਹੌਰ ਲਿਆ ਕੇ ਸਿੰਘਾਂ ਨੂੰ ਕਤਲ ਕਰ ਦਿੱਤਾ ਜਾਂਦਾ, ਉਹਨਾਂ ਦੇ ਬੀਵੀ ਬੱਚਿਆਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ, ਜਿੱਥੇ ਸਿੰਘਣੀਆਂ ਨੂੰ ਵੀਹ ਸੇਰ ਦਾਣੇ ਪੀਸਣ ਲਈ ਦਿੱਤੇ ਜਾਂਦੇ। ਜਿਹੜੀ ਬੀਬੀ ਇਹ ਪੀਸਣਾ ਨਾ ਪੀਸ ਸਕਦੀ, ਪਿਆਰਿਓ, ਉਸਦੀ ਛਾਤੀ ਉੱਪਰ ਭਾਰੀ ਪੱਥਰ ਰੱਖਿਆ ਜਾਂਦਾ ਤੇ ਉਹਨਾਂ ਬੀਬੀਆਂ ਨੂੰ, ਬੱਚਿਆਂ ਨੂੰ ਬੜਾ ਤਸ਼ੱਦਦ ਕਰਕੇ, ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਕੇ ਉਹਨਾਂ ਦੇ ਹਾਰ ਬਣਾ ਕੇ ਉਹਨਾਂ ਦੇ ਗਲਾਂ ਵਿੱਚ ਪਾ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਇੱਕ ਚੱਪਾ ਰੋਟੀ, ਇੱਕ ਪਾਣੀ ਦਾ ਗਲਾਸ ਪੀਣ ਲਈ ਦਿੱਤਾ ਜਾਂਦਾ। ਉਹ ਬੀਬੀਆਂ ਪਰਮਾਤਮਾ ਦਾ ਹੁਕਮ ਮੰਨਦੀਆਂ, ਸਭ ਕੁਝ ਬਰਦਾਸ਼ਤ ਕਰੀ ਗਈਆਂ। ਉਸ ਵੇਲੇ ਇਹ ਵੀ ਪ੍ਰਚਲਿਤ ਸੀ, ਮੰਨੂ ਸਾਡੀ ਦਾਤਰੀ, ਅਸੀਂ ਮਨੂੰ ਦੇ ਸੋਏ, ਜਿਉਂ-ਜਿਉਂ ਮਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸੋ ਪਿਆਰਿਓ, ਅਰਦਾਸ ਬੇਨਤੀ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੇ ਸਵਾ ਸਵਾ ਮਣ ਦਾ ਪੀਸਣਾ ਪੀਸਿਆ, ਬੱਚਿਆਂ ਦੇ ਟੋਟੇ ਕਰਕੇ ਝੋਲੀਆਂ ਵਿੱਚ ਪਵਾਏ, ਤਿਨਾਂ ਦੀ ਨੇਕ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਕਹਿਣ ਦਾ ਭਾਵ ਇਤਨਾ ਤਸ਼ੱਦਦ ਹੋਇਆ ਔਰ ਚਾਰ ਨਵੰਬਰ ਸਤਾਰਾਂ ਸੌ ਤਰਵੰਜਾ ਨੂੰ ਮੀਰ ਮਨੂੰ ਦੀ ਮੌਤ ਹੋ ਗਈ। ਉਸ ਪਿੱਛੋਂ ਸਿੰਘ ਆ ਕੇ ਬੀਬੀਆਂ ਅਤੇ ਬੱਚਿਆਂ ਨੂੰ ਛੁਡਵਾ ਕੇ ਲੈ ਗਏ। ਇਸ ਤਰੀਕੇ ਦੇ ਨਾਲ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਨੇ ਇਹ ਤਸ਼ੱਦਦ ਬੀਬੀਆਂ ਨੂੰ ਕਾਬੂ ਕਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਸੀ, ਬੱਚਿਆਂ ਨੂੰ ਗ੍ਰਿਫਤਾਰ ਕਰਕੇ ਨਾਲ ਲਿਜਾਇਆ ਜਾ ਰਿਹਾ ਸੀ। ਦੂਜੇ ਬੰਨੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੇ ਝੋਲੀਆਂ ਵਿੱਚ ਪਾਏ ਜਾਂਦੇ ਸਨ। ਨੌਜਵਾਨ ਬੀਬੀਆਂ ਦੇ ਸਿਰ ਕਤਲ ਕਰਕੇ ਉਹਨਾਂ ਦੇ ਨਾਮ ਪ੍ਰਾਪਤ ਕੀਤੇ ਜਾ ਰਹੇ, ਜੋ ਆਪ ਜੀ ਨਾਲ ਸਾਂਝਾ ਕਰ ਦਿੱਤਾ ਹੈ। ਸੋ ਪਿਆਰਿਓ, ਇਸ ਸਮੇਂ ਸਾਡੀਆਂ ਬਹਾਦਰ ਬੀਬੀਆਂ ਨੇ ਜਥਿਆਂ ਦੇ ਵਿੱਚ ਜਾ ਕੇ ਅੰਮ੍ਰਿਤ ਪਾਨ ਕੀਤੇ, ਗੱਤਕੇਬਾਜ਼ੀ ਸਿੱਖੀ, ਤਲਵਾਰਬਾਜ਼ੀ ਸਿੱਖੀ, ਘੋੜਸਵਾਰੀ ਸਿੱਖੀ। ਇਸੇ ਤਰ੍ਹਾਂ ਹੀ ਇੱਕ ਬੀਬੀ ਬੜੇ ਪਿਆਰ ਸਤਿਕਾਰ ਦੇ ਨਾਲ ਆਪਣੇ ਨਗਰ ਦੇ ਵਿੱਚ ਰਹਿੰਦੀ ਸੀ। ਪਤੀ ਉਹਦਾ ਸ਼ਹੀਦ ਹੋ ਚੁੱਕਾ ਸੀ ਔਰ ਉਹ ਬੀਬੀ ਆਪਣੇ ਘਰ ਦੇ ਵਿੱਚ ਇਕੱਲੀ ਸਿਮਰਨ ਭਜਨ ਬੰਦਗੀ ਕਰਦੀ। ਇੱਕ ਦਿਨ ਉਸ ਨੂੰ ਅਚਾਨਕ ਪਤਾ ਲੱਗਾ ਕਿ ਇੱਧਰੋਂ ਸਿੰਘਾਂ ਦਾ ਜਥਾ ਵਿਚਰਨਾ ਹੈ, ਉਹਨਾਂ ਦੇ ਜਲਪਾਨ ਦੀ ਸੇਵਾ ਕਰਨ ਵਾਸਤੇ ਤਤਪਰ ਹੋਈ, ਲੰਗਰ ਪ੍ਰਸ਼ਾਦਾ ਤਿਆਰ ਕੀਤਾ। ਤਿਆਰ ਕਰਕੇ ਜਿਸ ਰਾਹ ਦੇ ਵਿੱਚ ਦੀ ਉਹਨਾਂ ਵਿਚਰਨਾ ਸੀ, ਲੰਘਣਾ ਸੀ, ਉਸ ਰਾਹ ਦੇ ਉੱਤੇ ਜਾ ਕੇ ਪਹੁੰਚ ਗਈ। ਕੀ ਵੇਖਦੀ ਹੈ, ਦੂਰ ਤੋਂ ਮਿੱਟੀ ਘੱਟਾ ਗਰਦਾ ਉੱਡ ਰਿਹਾ ਹੈ ਅਤੇ ਬੜੀ ਮਨ ਦੇ ਵਿੱਚ ਚਾਅ ਅਤੇ ਖੁਸ਼ੀ ਹੋਈ ਕਿ ਮੇਰੇ ਵੀਰ ਆ ਰਹੇ, ਮੈਂ ਉਹਨਾਂ ਦੀ ਸੇਵਾ ਕਰਕੇ ਪ੍ਰਸੰਨਤਾ ਹਾਸਲ ਕਰਨੀ ਹੈ। ਇਹ ਬੀਬੀ ਬਹੁਤ ਖੂਬਸੂਰਤ ਹੈ, ਇਹ ਬੀਬੀ ਬੜੀ ਫੁਰਤੀਲੀ ਹੈ ਔਰ ਇਹ ਬੀਬੀ ਦੇ ਰੰਗ ਰੂਪ ਪਰਮਾਤਮਾ ਨੇ ਪ੍ਰਮਾਤਮਾ ਨੇ ਜਿਵੇਂ ਆਪ ਘੜਿਆ ਹੋਵੇ। ਪਿਆਰਿਓ, ਜਿਸ ਵੇਲੇ ਉਹ ਘੋੜਸਵਾਰ ਲਾਗੇ ਆਏ, ਨਜ਼ਰ ਆਏ, ਅਤੇ ਪਿਆਰਿਓ ਉਹ ਇੱਕ ਗਸ਼ਤੀ ਟੋਲਾ ਸੀ ਜਿਹੜਾ ਕਿ ਗਸ਼ਤ ਕਰਦਾ ਹੋਇਆ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਇਸ ਇਲਾਕੇ ਦੇ ਵਿੱਚ ਵਿਚਰ ਰਹੇ ਸਨ, ਫੌਜਦਾਰ ਸੀ। ਜਿਸ ਵੇਲੇ ਉਹਨੇ ਉਸ ਬੀਬੀ ਦੇ ਹੁਸਨ ਨੂੰ ਤੱਕਿਆ, ਚਾਰ ਚੁਫੇਰੇ ਉਹਦੇ ਘੋੜਾ ਫੇਰਿਆ ਅਤੇ ਮਨ ਦੇ ਵਿੱਚ ਲਾਲਚ ਆਇਆ, ਕਿਉਂਕਿ ਫੌਜਦਾਰ ਸੀ, ਇਲਾਕੇ ਦਾ ਮਾਲਕ ਸੀ। ਕਹਿਣ ਲੱਗਾ, ਕੁੜੀਏ ਤੂੰ ਮੇਰੇ ਨਾਲ ਨਿਕਾਹ ਕਰ ਲੈ, ਮੇਰੀਆਂ ਜਿਤਨੀਆਂ ਵੀ ਬੀਵੀਆਂ ਨੇ ਸਾਰੀਆਂ ਲੈਣ ਬਣਾ ਕੇ ਤੇਰੀ ਸੇਵਾ 'ਚ ਹਾਜ਼ਰ ਹੋਣਗੀਆਂ।
ਸਾਰੀਆਂ ਤੇਰੇ ਤੋਂ ਆਪਣੀ ਜਿੰਦ ਜਾਨ ਵਾਰਣਗੀਆਂ, ਸਾਰੀਆਂ ਹੀ ਤੇਰੇ ਅੱਗੇ ਪਿੱਛੇ ਫਿਰਨਗੀਆਂ। ਮੈਂ ਵੀ ਤੇਰਾ ਜੋ ਹੁਕਮ ਹੋਏਗਾ ਪੂਰਾ ਕਰਾਂਗਾ। ਤੂੰ ਇਸ ਸਿੱਖੀ ਰੂਪ ਨੂੰ ਛੱਡ ਕੇ ਤੇ ਇਸਲਾਮ ਦੇ ਵਿੱਚ ਆ ਜਾ ਔਰ ਮੇਰੇ ਨਾਲ ਨਿਕਾਹ ਕਰ ਲੈ। ਬੜਾ ਮਿੱਠੀਆਂ ਮਿੱਠੀਆਂ ਗੱਲਾਂ ਮਾਰਦਾ ਰਿਹਾ। ਅਖੀਰ ਨੂੰ ਉਸ ਬੀਬੀ ਨੇ ਬੜੇ ਜ਼ੋਰ ਸ਼ੋਰ ਨਾਲ ਕਿਹਾ ਕਿ ਤੈਨੂੰ ਸ਼ਰਮ ਹਯਾ ਹੈ? ਤੇਰੇ ਘਰ ਦੇ ਵਿੱਚ ਕੋਈ ਧੀ, ਭੈਣ, ਮਾਤਾ ਨਹੀਂ ਹੈ? ਕੀ ਤੂੰ ਇੱਕੋ ਹੀ ਕਿੱਤਾ ਫੜਿਆ ਹੈ? ਨਿਕਾਹ ਕਰ ਕਰਕੇ ਆਪਣਾ ਘਰ ਭਰੀ ਜਾਂਦਾ, ਬੀਬੀਆਂ ਦੀ ਲੈਣ ਲਾਈ ਬੈਠਾ, ਤੈਨੂੰ ਸ਼ਰਮ ਹਯਾ ਕਿ ਆਈ ਕਿ ਨਹੀਂ ਆਈ? ਸੋ ਇੰਨੀਆਂ ਤਿੱਖੀਆਂ ਗੱਲਾਂ ਸੁਣ ਕੇ ਵੀ ਬੇਸ਼ਰਮੀ ਦੇ ਨਾਲ ਹਾਸਾ ਹੱਸਦਾ ਹੋਇਆ ਉਹ ਬੀਬੀ ਨੂੰ ਅੱਗੋਂ ਫਿਰ ਇਹੀ ਵਾਰ-ਵਾਰ ਦੁਹਰਾਉਂਦਾ, ਉਹਦੇ ਰੂਪ ਰੰਗ 'ਤੇ ਐਸਾ ਫਿਦਾ ਹੋਇਆ ਹੈ ਕਿ ਉਹ ਆਪਣੀ ਗੱਲ ਤੋਂ ਪਿੱਛੇ ਹਟ ਹੀ ਨਹੀਂ ਰਿਹਾ। ਅਖੀਰ ਨੂੰ ਉਸਦੇ ਮਨ ਦੇ ਵਿੱਚ ਲਾਲਚ ਆਇਆ ਹੈ। ਉਸਨੇ ਸੋਚਿਆ ਕਿ ਮੈਂ ਇਸ ਬੀਬੀ ਨੂੰ ਇਸੇ ਤਰ੍ਹਾਂ ਹੀ ਚੁੱਕ ਕੇ ਲੈ ਜਾਵਾਂਗਾ। ਜਿਸ ਵੇਲੇ ਉਸਨੇ ਉਸ ਬੀਬੀ ਨੂੰ ਹੱਥ ਪਾਉਣਾ ਚਾਹਿਆ ਪਿਆਰਿਓ, ਤੇ ਉਸ ਭੈਣ ਨੇ ਆਪਣੀ ਸ੍ਰੀ ਸਾਹਿਬ ਮਿਆਨ ਦੇ ਵਿੱਚੋਂ ਕੱਢੀ ਔਰ ਉਸ ਸਿਪਾਹ ਸਲਾਰ ਦਾ ਸਿਰ ਲਾਹ ਕੇ ਧਰਤੀ 'ਤੇ ਰੱਖ ਦਿੱਤਾ। ਇੰਨੇ ਚਿਰ ਨੂੰ ਜਿਹੜੇ ਉਹਦੇ ਸਾਥੀ ਸੀ, ਉਹ ਵੀ ਇਕੱਲੀ ਬੀਬੀ ਨੂੰ ਵੇਖ ਕੇ ਝਪਟ ਪਏ ਕਿ ਅਸੀਂ ਹੁਣੇ ਇਹਨੂੰ ਖਤਮ ਕਰਾਂਗੇ। ਪਰ ਪਿਆਰਿਓ, ਜੋਸ਼ ਵਿੱਚ ਆਈ ਉਹ ਬੀਬੀ ਨੇ ਉਹਨਾਂ ਦੇ ਸਿਰ ਲਾਹੁਣੇ ਸ਼ੁਰੂ ਕਰ ਦਿੱਤੇ ਔਰ ਸਿਰ ਲਾਹ ਲਾਹ ਕੇ ਉਹਨਾਂ ਦੇ ਢੇਰ ਲਾ ਦਿੱਤੇ। ਸਾਰੀ ਗਸ਼ਤੀ ਟੋਲੀ ਤਕਰੀਬਨ ਯੁੱਧ ਦਾ ਮੈਦਾਨ ਬਣਿਆ ਹੋਇਆ ਸੀ ਔਰ ਇੰਨੇ ਚਿਰ ਨੂੰ ਜਿਨ੍ਹਾਂ ਵੀਰਾਂ ਦੀ ਉਡੀਕ ਸੀ, ਉਹ ਵੀਰ ਵੀ ਪਿੱਛੇ ਪਹੁੰਚ ਚੁੱਕੇ ਨੇ। ਔਰ ਉਸ ਵੇਲੇ ਉੱਥੇ ਵੇਖਿਆ ਕਿ ਇੱਕ ਨਜ਼ਾਰਾ ਵੇਖਣ ਦੇ ਲਾਇਕ ਸੀ ਔਰ ਇਸ ਗੱਲ ਦਾ ਉਸ ਗੁਰਮੁਖ ਪਿਆਰਿਆਂ ਤੇ ਸਿੱਖਾਂ 'ਤੇ ਬਹੁਤ ਵੱਡਾ ਪ੍ਰਭਾਵ ਪਿਆ। ਉਹਨਾਂ ਨੇ ਵੇਖ ਕੇ ਅਛ ਅਛ ਕੀਤੀ। ਇੰਨੇ ਚਿਰ ਨੂੰ ਜਿਹੜੇ ਉਹ ਪਠਾਨ ਗਸ਼ਤੀ ਟੋਲੀ ਵਾਲੇ ਸਨ, ਸਿੰਘਾਂ ਦੇ ਜਥੇ ਨੂੰ ਵੇਖ ਕੇ ਹੈਰਾਨ ਹੋ ਗਏ। ਬੀਬੀ ਬਹੁਤ ਜ਼ਿਆਦਾ ਫੱਟੜ ਹੋ ਚੁੱਕੀ ਸੀ ਔਰ ਉਸ ਦੀ ਤੀਮਾਰਦਾਰੀ ਉਹਦੇ ਜ਼ਖਮਾਂ ਦਾ ਮਲ੍ਹਮ ਪੱਟੀ ਕੀਤੀ ਔਰ ਬਾਅਦ ਦੇ ਵਿੱਚ ਉਸ ਜਥੇ ਨੇ, ਗੁਰੂ ਕੇ ਖਾਲਸਿਆਂ ਨੇ ਉਹਨੂੰ ਪੁੱਛਿਆ ਤੇ ਉਸਨੇ ਸਾਰੀ ਵਾਰਤਾ ਦੱਸੀ ਕਿ ਮੈਂ ਆਪ ਜੀ ਦੇ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਇਸ ਰਸਤੇ 'ਤੇ ਲੈ ਕੇ ਆਈ ਸੀ ਕਿ ਮੇਰੇ ਵੀਰ ਭੁੱਖੇ ਹੋਣਗੇ, ਇੱਥੇ ਨਾਲ ਹੀ ਮੇਰਾ ਨਗਰ ਹੈ, ਘਰ ਹੈ। ਔਰ ਜਦੋਂ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਕਿਸ ਤਰੀਕੇ ਨਾਲ ਉਹ ਸਿਪਾਹ ਸਲਾਰ ਜਿਹੜਾ ਸੀ ਬੇਈਮਾਨ ਹੋਇਆ ਔਰ ਮੇਰੇ ਨਾਲ ਧੱਕਾ ਕਰਨਾ ਚਾਹਿਆ, ਜਿਸ ਕਰਕੇ ਮੈਂ ਉਸ ਨੂੰ ਕਤਲ ਕਰ ਦਿੱਤਾ। ਉਹ ਜਿਹੜੇ ਨਾਲ ਦੇ ਸਾਥੀ ਉਹ ਵੀ ਬਹੁਤ ਫੱਟੜ ਕੀਤੇ। ਸੋ ਇਹ ਬੇਨਤੀਆਂ ਨੂੰ ਸੁਣ ਕੇ ਖਾਲਸੇ ਨੇ ਜੈਕਾਰੇ ਛੱਡੇ ਔਰ ਬੜੇ ਖੁਸ਼ ਹੋਏ। ਹੁਣ ਕਹਿਣ ਲੱਗੇ, ਭੈਣ, ਤੇਰਾ ਇਸ ਨਗਰ ਦੇ ਵਿੱਚ ਰਹਿਣ ਦਾ ਕੋਈ ਹੱਜ ਨਹੀਂ ਰਹਿਣਾ, ਕਿਉਂਕਿ ਜਦੋਂ ਕਦੇ ਵੀ ਇਹ ਗਸ਼ਤੀ ਟੁਕੜੀ ਵਾਲੇ ਆਣ ਕੇ ਤੈਨੂੰ ਤੰਗ ਪਰੇਸ਼ਾਨ ਕਰ ਸਕਦੇ ਨੇ। ਉਹ ਫਿਰ ਜਿਹੜਾ ਸੰਘ ਸੀ, ਉਹ ਜਿਹੜਾ ਜਥਾ ਸੀ, ਉਹਨਾਂ ਨੇ ਉਸ ਬੀਬੀ ਨੂੰ ਆਪਣੇ ਨਾਲ ਹੀ ਲਿਆ, ਉਹਦੇ ਜ਼ਖਮਾਂ ਦਾ ਇਲਾਜ ਕੀਤਾ, ਮਲ੍ਹਮ ਪੱਟੀ ਕੀਤੀ, ਤਿਮਾਰਦਾਰੀ ਕੀਤੀ ਅਤੇ ਜਥੇ ਦੇ ਵਿੱਚ ਉਸਨੇ ਰਹਿਣਾ ਸ਼ੁਰੂ ਕਰ ਦਿੱਤਾ। ਪਿਆਰਿਓ, ਇਹ ਸੀ ਸਾਡੀਆਂ ਉਸ ਵੇਲੇ ਦੀਆਂ ਬਹਾਦਰ ਸਿੰਘਣੀਆਂ ਦਾ ਇਤਿਹਾਸ, ਜਿਨ੍ਹਾਂ ਨੇ ਆਪਾ ਵਾਰ ਕੇ ਵੀ, ਕੁਰਬਾਨੀਆਂ ਕਰਕੇ ਵੀ ਇਹ ਸਿੱਖ ਕੌਮ ਦੇ ਵਿੱਚ ਜਾਨ ਪਾ ਛੱਡੀ ਅਤੇ ਕਿਸੇ ਦੀ ਈਣ ਨਹੀਂ ਮੰਨੀ। ਸੋ ਪਿਆਰਿਓ, ਇੱਕ ਬੰਨੇ ਬੀਬੀਆਂ ਟੋਟੇ ਟੋਟੇ ਕਰਵਾ ਕੇ ਬੱਚਿਆਂ ਦੇ ਆਪਣੇ ਗਲਾਂ ਦੇ ਵਿੱਚ ਹਾਰ ਪਾ ਗਈਆਂ, ਦੂਜੇ ਬੰਨੇ ਉਹ ਵੀ ਬਹਾਦਰ ਸਿੰਘਣੀਆਂ ਸਨ ਜਿਨ੍ਹਾਂ ਨੇ ਮੁਕਾਬਲੇ ਕੀਤੇ ਔਰ ਰਸਤਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਮੁਗਲ ਹਕੂਮਤ ਦੇ ਸਿਰ ਫੇਹੇ। ਸੋ ਇਸ ਤਰੀਕੇ ਦੇ ਨਾਲ ਇਹ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ ਉਸ ਵੇਲੇ ਦਾ, ਜਿਸ ਵੇਲੇ ਅਤ ਨਾਜ਼ੁਕ ਦੌਰ ਦੇ ਵਿੱਚੋਂ ਖਾਲਸਾ ਪੰਥ ਲੰਘ ਰਿਹਾ ਸੀ। ਪਿਆਰਿਓ, ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਆਪ ਜੀ ਦਾ ਮਿਹਰ ਭਰਿਆ ਸਾਡੇ ਸਿਰ 'ਤੇ ਹੋਵੇ ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝੇ ਕਰ ਸਕੀਏ। ਸੋ ਆਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।